ਪਿਛਲੀ ਵਾਰ ਅਸੀਂ ਗੱਲ ਕੀਤੀ ਸੀ ਕਿ ਕਿਵੇਂ ਰੱਬੀ ਇਸ਼ਾਰੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਲੁਕੇ ਹੁੰਦੇ ਨੇ, ਤੇ ਅੱਜ ਮੈਂ ਤੁਹਾਨੂੰ ਉਹ ਸੀਕ੍ਰੇਟ ਦੱਸਾਂਗੀ ਕਿ ਇਹ ਇਸ਼ਾਰੇ ਸਿਰਫ ਇਸ਼ਾਰੇ ਨਹੀਂ ਹੁੰਦੇ, ਬਲਕਿ ਸਾਡੀ ਰੂਹ ਦੀ ਕਿਤਾਬ ਹੁੰਦੇ ਨੇ। ਇਹ ਉਹ ਰੋਸ਼ਨੀ ਦੀ ਚਾਦਰ ਹੁੰਦੀ ਹੈ ਜੋ ਮੇਰੇ, ਤੁਹਾਡੇ ਤੇ ਆਪਣੇ ਸਾਰਿਆਂ ਦੇ ਆਲੇ ਦੁਆਲੇ ਚੱਕਰ ਕੱਟਦੀ ਹੈ ਤੇ ਸਾਨੂੰ ਪ੍ਰੋਟੈਕਟ ਕਰਦੀ ਹੈ। ਇਸ ਨੂੰ ਅਸੀਂ Aura ਵੀ ਕਹਿੰਦੇ ਹਾਂ। Jai Mata Di ਦੋਸਤੋ, ਮੈਂ ਹਾਂ ਤੁਹਾਡੀ ਦੋਸਤ ਤੇ ਹੀਲਿੰਗ ਗਾਈਡ Roohee Kaushal ਤੇ ਸਵਾਗਤ ਕਰਦੀ ਹਾਂ ਆਪਣੇ YouTube channel The Secret Bank ਤੇ, ਜਿੱਥੇ ਅਸੀਂ ਗੱਲਾਂ ਕਰਦੇ ਹਾਂ ਉਹ ਰੂਹਾਨੀ ਰਾਜ਼, ਉਹ ਦਿਲ ਦੀਆਂ ਗੱਲਾਂ ਜਿਹਦੇ ਨਾਲ ਤੁਸੀਂ ਜ਼ਿੰਦਗੀ ਨਹੀਂ ਬਲਕਿ ਆਪਣੀ ਕਿਸਮਤ ਵੀ ਬਦਲ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Aura ਕੀ ਹੈ। Aura ਤੁਹਾਡੀ energy field ਹੈ, ਜਿਵੇਂ ਕਿ ਇੱਕ ਰੰਗਾਂ ਦੀ ਤੁਹਾਡੇ ਸਰੀਰ ਦੇ ਆਲੇ ਦੁਆਲੇ ਚਾਦਰ। ਇਹ ਤੁਹਾਡੇ ਧਿਆਨ, ਤੁਹਾਡੇ ਕਰਮ, ਤੁਹਾਡੇ ਵਿਚਾਰ, ਉਹਨਾਂ ਨਾਲ ਹੀ strong ਬਣਦੀ ਹੈ। ਜੇ ਤੁਸੀਂ ਨੈਗੇਟਿਵ ਵਿਚਾਰ ਲੈ ਕੇ ਚੱਲਦੇ ਹੋ ਤਾਂ ਇਹੀ Aura ਤੁਹਾਡਾ ਡਲ ਤੇ ਵੀਕ ਹੋ ਜਾਂਦਾ ਹੈ, ਤੇ ਜੇ ਪੋਜ਼ਿਟਿਵ ਵਿਚਾਰ ਰੱਖਦੇ ਹੋ ਤਾਂ ਇਹੀ ਤੁਹਾਡਾ Aura ਹੈ ਜਿਹੜਾ ਉਹ ਐਨਰਜੀ ਬੂਸਟ ਅਪ ਹੋ ਕੇ ਇਹ strong ਬਣ ਜਾਂਦਾ। ਆਪਣੇ ਹੱਥਾਂ ਨਾਲ Aura ਦੇਖਣ ਦਾ ਤਰੀਕਾ। ਇੱਕ ਸ਼ਾਂਤ ਜਗ੍ਹਾ ਚੁਣੋ ਜਿੱਥੇ ਕੁਦਰਤੀ ਲਾਈਟ ਆਉਂਦੀ ਹੋਵੇ ਤੇ ਉੱਥੇ ਬੈਠ ਕੇ ਆਪਣੇ ਹੱਥਾਂ ਨੂੰ ਬਿਲਕੁਲ ਇੱਦਾਂ ਕੋਲ ਲੈ ਆਓ ਤੇ ਕੋਲ ਲਿਆ ਕੇ ਬਿਲਕੁਲ ਨਾਲ ਨਹੀਂ ਜੋੜਨੇ, ਹਲਕਾ ਹਲਕਾ ਬਿਲਕੁਲ ਥੋੜ੍ਹਾ ਜਿਹਾ ਦੂਰ ਕਰੋ ਤੇ ਇਹਦੇ ਵਿੱਚ ਤੁਹਾਨੂੰ ਹਲਕੀ ਜਿਹੀ ਕੋਈ ਮੈਗਨੈਟਿਕ ਪਾਵਰ, ਕੋਈ ਖਿੱਚ ਜਾਂ ਕੋਈ ਗਰਮਾਹਟ ਜੇ ਕੁਝ ਵੀ ਮਹਿਸੂਸ ਹੁੰਦਾ, ਇਹੀ ਤੁਹਾਡਾ ਐਨਰਜੀ ਦਾ Aura ਹੈ। ਔਰੇ ਦੇ ਨੈਗੇਟਿਵ ਤੇ ਪੋਜ਼ਿਟਿਵ ਮੀਨਿੰਗ। ਵਾਈਟ ਕਲਰ ਦਾ Aura ਇਹ ਡਿਵਾਈਨ ਪ੍ਰੋਟੈਕਸ਼ਨ ਤੇ ਸਪਿਰਚੁਅਲ ਕਨੈਕਸ਼ਨ ਬਣਾਉਂਦਾ ਹੈ, ਤੇ ਜੇ ਇਹਦੀ ਨੈਗੇਟਿਵਿਟੀ ਦੀ ਗੱਲ ਕਰੀਏ ਤਾਂ ਇਹ ਡਿਸਕਨੈਕਟ ਵੀ ਕਰ ਦਿੰਦਾ ਹੈ। ਮਤਲਬ ਆਪਾਂ ਘਰ ਵਿੱਚ ਰਹਿ ਕੇ ਜਾਂ ਆਪਣੇ ਉਸ ਮਾਹੌਲ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰਦੇ ਹਾਂ। ਗ੍ਰੀਨ ਕਲਰ ਦਾ Aura ਇਹ ਹੀਲਿੰਗ, ਕੰਪੈਸ਼ਨ ਤੇ ਲਵ, ਇਹ ਇਹਦੇ ਪੋਜ਼ਿਟਿਵ ਪੁਆਇੰਟਸ ਨੇ। ਤੇ ਜੇ ਨੈਗੇਟਿਵ ਦੀ ਗੱਲ ਕਰੀਏ ਤਾਂ ਇਹ ਇਨਸਿਕਿਉਰ ਫੀਲ ਕਰਵਾਉਂਦਾ ਤੇ ਨਾਲ ਨਾਲ ਇਹ ਜੈਲਸੀ ਦੀ ਭਾਵਨਾ ਵੀ ਰੱਖਦਾ ਹੈ। ਰੈੱਡ ਕਲਰ ਪੈਸ਼ਨ ਤੇ ਕਰੇਜ, ਤੇ ਜੇ ਇਹਦੀ ਨੈਗੇਟਿਵਿਟੀ ਦੀ ਗੱਲ ਕੀਤੀ ਜਾਵੇ ਤਾਂ ਐਂਗਰ ਤੇ ਇੰਪੇਸ਼ੈਂਟ। ਯੈਲੋ ਕਲਰ ਦਾ Aura ਬਹੁਤ ਹੀ ਪਾਵਰਫੁਲ ਮੰਨਿਆ ਜਾਂਦਾ ਹੈ। ਇਹ ਕੌਨਫੀਡੈਂਸ ਤੇ ਪੋਜ਼ਿਟਿਵਿਟੀ ਦਾ ਸਾਈਨ ਹੈ, ਤੇ ਜੇ ਨੈਗੇਟਿਵਿਟੀ ਦੀ ਗੱਲ ਕਰੀਏ ਤਾਂ ਇਹ ਬੰਦੇ ਵਿੱਚ ਅਗਰੈਸ਼ਨ ਤੇ ਐਂਗਜ਼ਾਇਟੀ ਵੀ ਪੈਦਾ ਕਰ ਦਿੰਦਾ ਹੈ। ਇੱਦਾਂ ਔਰੇ ਦੇ ਵੀ ਬਹੁਤ ਕਲਰਸ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਪ੍ਰੈਕਟਿਸ ਨਾਲ ਦੇਖ ਸਕਦੇ ਹਾਂ ਤੇ ਆਪਣੇ ਇੱਕ ਔਰੇ ਨੂੰ ਬੈਲੈਂਸ ਕਰ ਸਕਦੇ ਹਾਂ। Aura ਕਮਜ਼ੋਰ ਕਿਉਂ ਹੋ ਜਾਂਦਾ ਹੈ? ਜ਼ਿਆਦਾ ਸਟ੍ਰੈਸ ਲੈਣ ਨਾਲ, ਓਵਰਥਿੰਕਿੰਗ ਕਰਨ ਨਾਲ ਜਾਂ ਨੈਗੇਟਿਵਿਟੀ ਵਿੱਚ ਫਸੇ ਰਹਿਣ ਕਾਰਨ। ਤੁਸੀਂ ਕਈ ਵਾਰ ਦੇਖਿਆ ਹੋਣਾ ਕਿ ਕਈ ਲੋਕਾਂ ਕੋਲੇ ਬਹੁਤ ਕੁਝ ਹੋਣ ਦੇ ਬਾਵਜੂਦ ਵੀ ਉਹ ਹਰ ਟਾਈਮ ਇਹੀ ਬੋਲਦੇ ਨੇ ਕਿ ਸਾਡੇ ਕੋਲ ਕੁਝ ਵੀ ਨਹੀਂ ਹੈ। ਤਾਂ ਉਹਦੇ ਨਾਲ ਕੀ ਹੁੰਦਾ, ਸਾਡੇ ਵਿਊਜ਼ ਵੀ ਉੱਦਾਂ ਦੇ ਬਣਨ ਲੱਗ ਜਾਂਦੇ ਨੇ, ਤਾਂ ਯੂਨੀਵਰਸ ਵੀ ਉਹੀ ਵਾਈਬ ਸਾਡੇ ਨਾਲ ਕਨੈਕਟ ਕਰਦਾ। ਇਹੀ ਗੱਲਾਂ ਨਾਲ ਅਸੀਂ ਆਪਣਾ Aura ਵੀਕ ਤੇ strong ਕਰ ਸਕਦੇ। Aura ਮਜ਼ਬੂਤ ਕਰਨ ਦੇ ਵੀ ਕਈ ਤਰੀਕੇ ਹੁੰਦੇ ਨੇ। ਇਹਦੇ ਵਾਸਤੇ ਤੁਸੀਂ ਡੇਲੀ ਮੈਡੀਟੇਸ਼ਨ ਕਰੋ, ਗ੍ਰੈਟੀਟਿਊਡ ਕਰੋ ਤੇ ਵਾਤਾਵਰਨ ਨਾਲ ਜੁੜੋ। ਜਿਵੇਂ ਨੈਚੁਰਲ ਚੀਜ਼ਾਂ ਨੇ, ਉਹਨਾਂ ਨਾਲ ਤੁਸੀਂ ਜੁੜ ਕੇ ਵੀ ਆਪਣੇ ਔਰੇ ਨੂੰ strong ਕਰ ਸਕਦੇ ਹੋ। ਜਿਵੇਂ ਸਰੀਰ ਨੂੰ ਸਾਫ਼ ਸੁਥਰਾ ਰੱਖਣ ਲਈ ਨਹਾਉਣ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਸਾਨੂੰ ਔਰੇ ਨੂੰ ਵੀ ਕਲੀਨ ਕਰਨ ਦੀ ਸਮੇਂ-ਸਮੇਂ ਤੇ ਲੋੜ ਪੈਂਦੀ ਹੈ। ਜਦੋਂ ਤੁਹਾਨੂੰ ਲੱਗਦਾ ਹੈ ਕਿ ਸਾਡੀ ਐਨਰਜੀ ਬਹੁਤ ਜ਼ਿਆਦਾ ਹੈਵੀ ਹੋ ਰਹੀ ਹੈ, ਸਾਡੀ ਲਾਈਫ ਕਿਤੇ ਨਾ ਕਿਤੇ ਸਟਕ ਹੋ ਕੇ ਰਹਿ ਰਹੀ ਹੈ ਜਾਂ ਅਸੀਂ ਨੈਗੇਟਿਵਿਟੀ ਵਿੱਚ ਫਸ ਰਹੇ ਹਾਂ, ਉਦੋਂ ਸਾਨੂੰ ਲੋੜ ਹੁੰਦੀ ਆ ਆਪਣਾ Aura ਕਲੀਨ ਕਰਨ ਦੀ। ਜੇ ਤੁਸੀਂ ਵੀ Aura ਆਪਣਾ ਕਲੀਨ ਕਰਵਾਉਣਾ ਚਾਹੁੰਦੇ ਹੋ ਤਾਂ ਮੈਂ Aura ਕਲੀਨਿੰਗ ਦੇ ਸੈਸ਼ਨ ਦਿੰਦੀ ਹਾਂ, ਜਿਹਦਾ ਮੋਡ ਰਹਿੰਦਾ ਆਨਲਾਈਨ ਕਲਾਸਿਸ ਹੁੰਦੀਆਂ ਨੇ, ਉਹ ਜ਼ੂਮ ਜਾਂ ਵੀਡੀਓ ਕਾਲ ਤੇ ਵੀ ਹੋ ਜਾਂਦਾ ਹੈ। ਜੇ ਤੁਸੀਂ ਵੀ ਆਪਣਾ Aura ਕਲੀਨ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਟੀਮ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਸਲੋਟ ਬੁੱਕ ਕਰਵਾ ਸਕਦੇ ਹੋ। ਮੈਨੂੰ ਯਾਦ ਹੈ ਕਿ ਇੱਕ ਵਾਰ ਮੇਰੀ ਵੀ ਐਨਰਜੀ ਬਿਲਕੁਲ ਡਲ ਹੋ ਚੁੱਕੀ ਸੀ ਤੇ ਨੈਗੇਟਿਵਿਟੀ ਮੇਰੇ ਤੇ ਬਹੁਤ ਹਾਵੀ ਹੋ ਰਹੀ ਸੀ ਤੇ ਮੇਰੀ ਕਿਸੇ ਫਰੈਂਡ ਦੇ ਦੱਸਣ ਤੇ ਉਦੋਂ ਮੈਂਨੇ ਆਪਣਾ Aura ਕਲੀਨ ਕਰਵਾਇਆ। ਤਾਂ ਬਲੀਵ ਮੀ, ਉਸ ਟਾਈਮ ਮੇਰੀ ਐਨਰਜੀ ਇੰਨੀ ਕੁ ਬੂਸਟ ਹੋਈ ਤੇ ਮੈਨੂੰ ਐਦਾਂ ਲੱਗਿਆ ਕਿ ਜਿਵੇਂ ਮੇਰੀ ਰੂਹ ਨੂੰ ਕਿਸੇ ਨੇ ਤਰੋ ਤਾਜ਼ਾ ਹਵਾ ਦੇ ਦਿੱਤੀ ਹੋਵੇ। ਉਸ Aura ਕਲੀਨਿੰਗ ਤੋਂ ਬਾਅਦ ਮੇਰੀ ਲਾਈਫ ਵਿੱਚ ਉਹ ਕਲੈਰਿਟੀ ਤੇ ਉਹ ਰੋਸ਼ਨੀ ਆਈ ਜਿਸ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਜੇ ਤੁਸੀਂ ਵੀ ਆਪਣਾ Aura ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਲਿਖੋ "I Saw My Aura"। ਤੇ ਜੇ ਇਹ ਵੀਡੀਓ ਤੁਹਾਨੂੰ ਮੇਰੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਲਾਈਫ ਵਿੱਚ ਚੇਂਜ ਆ ਸਕੇ। ਇਹ Aura ਤੁਹਾਡੀ ਐਨਰਜੀ ਫੀਲਡ ਹੀ ਨਹੀਂ ਬਲਕਿ ਤੁਹਾਡੀ ਸਪਿਰਚੁਅਲ ਫਿੰਗਰਪ੍ਰਿੰਟ ਹੈ। ਤਾਂ ਅੱਜ ਤੋਂ ਹੀ ਤੁਸੀਂ ਆਪਣੇ ਔਰੇ ਨੂੰ strong ਕਰੋ ਤਾਂ ਕਿ ਤੁਹਾਡੀ ਜ਼ਿੰਦਗੀ ਵੀ ਪਾਵਰਫੁਲ ਬਣ ਸਕੇ ਤੇ ਡਿਵਾਈਨ ਸ਼ਕਤੀਆਂ ਤੁਹਾਡੇ ਨਾਲ ਜੁੜ ਸਕਣ। ਜੈ ਮਾਤਾ।